ਸਤਿ ਸ਼੍ਰੀ ਅਕਾਲ ਜੀ। ਪਿਛਲੇ ਕੱਲ੍ਹ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਸਰਬ ਪਾਰਟੀ ਮੀਟਿੰਗ ਸੱਦੀ ਗਈ, ਜਿਹਦੇ ਵਿੱਚ ਪੰਜਾਬ ਦੀਆਂ ਅਲੱਗ-ਅਲੱਗ 10 ਪਾਰਟੀਆਂ ਨੇ ਹਿੱਸਾ ਲਿਆ ਤੇ ਆਮ ਆਦਮੀ ਪਾਰਟੀ ਇਹਦੇ ਵਿੱਚ ਪੁੱਜਣ ਤੋਂ ਇਨਕਾਰੀ ਰਹੀ। ਕੀ ਕੁਝ
ਸਤਿਕਾਰਯੋਗ ਦੋਸਤੋ, ਤੁਸੀਂ ਅੱਜ ਸਵੇਰ ਦੇ ਬਾਹਰ ਲਾਈਵ ਲਿੰਕ ਰਾਹੀਂ ਅੰਦਰਲੀ ਸਾਰੀ ਡਿਬੇਟ ਸੁਣੀ ਹੋਏਗੀ। ਸੰਯੁਕਤ ਕਿਸਾਨ ਮੋਰਚੇ ਨੇ ਅੱਜ ਚਾਰ ਮਹੱਤਵਪੂਰਨ ਮੁੱਦਿਆਂ ਤੇ, ਲੈਂਡ ਪੂਲਿੰਗ ਪਾਲਿਸੀ, ਪੰਜਾਬ ਦੇ ਪਾਣੀਆਂ ਦਾ ਸੰਕਟ ਤੇ ਉਹਦੇ ਵੰਡ ਦਾ ਸਵਾਲ, ਕੋਆਪਰੇਟਿਵ ਸਹਿਕਾਰਤਾ ਵਿਭਾਗ ਦੇ ਨਾਲ ਜੁੜੇ ਹੋਏ ਮੁੱਦਿਆਂ ਦੇ ਉੱਪਰ, ਉਹਦੀ ਕਰਪਸ਼ਨ ਜਾਂ ਉਹਦੇ ਨਾਲ ਜੁੜੇ ਹੋਏ ਸਾਰੇ ਉਹਦੇ ਵਿਭਾਗ ਦੀ ਕਾਰਗੁਜ਼ਾਰੀ ਦੇ ਉੱਪਰ, ਤੇ FTA, free trade agreement, ਜਿਹੜਾ ਵੱਖੋ ਵੱਖਰੇ ਮੁਲਕਾਂ ਨਾਲ, ਖਾਸ ਕਰਕੇ ਅਮਰੀਕਾ ਨਾਲ ਜਿਹੜਾ ਕਰਨ ਜਾ ਰਹੀ ਹੈ ਸਰਕਾਰ, ਇਹਨਾਂ ਮੁੱਦਿਆਂ ਤੇ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਨੂੰ ਆਪਣੀ ਗੱਲ ਸਪਸ਼ਟ ਕਰਨ ਲਈ ਬੁਲਾਇਆ ਸੀ ਕਿ ਉਹਨਾਂ ਦਾ ਕੀ ਸਟੈਂਡ ਹੈ ਇਸ ਗੱਲ ਦੇ ਉੱਪਰ। ਅੱਜ 10 ਦੇ ਕਰੀਬ ਪੋਲੀਟੀਕਲ ਪਾਰਟੀਆਂ ਪੰਜਾਬ ਦੀਆਂ ਸਾਡੀ ਮੀਟਿੰਗ 'ਚ ਹਾਜ਼ਰ ਹੋਈਆਂ। ਬਹੁਤ ਅਫਸੋਸ ਨਾਲ ਕਹਿਣਾ ਪੈਂਦਾ, ਅਸੀਂ ਆਮ ਆਦਮੀ ਪਾਰਟੀ ਦੇ ਸਟੇਟ ਪ੍ਰੈਜ਼ੀਡੈਂਟ ਔਰ ਮਿਨਿਸਟਰ ਅਮਨ ਅਰੋੜਾ ਜੀ ਨੂੰ ਇਨਵਾਈਟ ਵੀ ਕਰਕੇ ਆਏ ਸੀ, ਪਰ ਉਹਨਾਂ ਦੀ ਗੈਰ ਹਾਜ਼ਰੀ ਹੈ। ਇੱਕ ਸੰਜੀਦਾ ਡਿਬੇਟ ਦੇ ਵਿੱਚੋਂ ਦੀ ਉਹ ਗੈਰ ਹਾਜ਼ਰ ਰਹੇ। ਕਾਂਗਰਸ ਦੇ ਰਿਪਰੈਜ਼ੈਂਟੇਟਿਵ ਲੇਟ ਆਏ, ਉਹਨਾਂ ਨੇ ਇਸ ਗੱਲ ਦਾ ਮਤਲਬ ਇੱਕ ਕਿਸਮ ਨਾਲ ਖੇਦ ਪ੍ਰਗਟ ਕੀਤਾ। ਉਹਨਾਂ ਵੱਲੋਂ ਰਣਦੀਪ ਸਿੰਘ ਨਾਭਾ ਤੇ ਹੈਪੀ ਖੇੜਾ ਜੀ ਸ਼ਾਮਲ ਹੋਏ ਸੀ। ਭਾਜਪਾ ਵੱਲੋਂ ਕੇਵਲ ਸਿੰਘ ਢਿੱਲੋਂ ਜੀ ਤੇ ਸੁਭਾਸ਼ ਸ਼ਰਮਾ ਜੀ ਸ਼ਾਮਲ ਹੋਏ ਸੀ। ਬਹੁਜਨ ਸਮਾਜ ਪਾਰਟੀ ਵੱਲੋਂ ਉਹਨਾਂ ਦੇ ਪ੍ਰਧਾਨ ਤੇ ਸਾਬਕਾ ਐਮਪੀ ਅਵਤਾਰ ਸਿੰਘ ਕਰੀਮਪੁਰੀ ਤੇ ਅਜੀਤ ਸਿੰਘ ਭੈਣੀ ਜੀ ਸ਼ਾਮਲ ਹੋਏ ਸੀ। ਪੰਜ ਮੈਂਬਰੀ ਭਰਤੀ ਕਮੇਟੀ ਵੱਲੋਂ ਸਾਬਕਾ ਐਮਐਲਏ ਇਕਬਾਲ ਸਿੰਘ ਝੁੰਦਾ ਤੇ ਗੁਰਪ੍ਰਤਾਪ ਸਿੰਘ ਵਡਾਲਾ ਜੀ ਔਰ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਉਹਨਾਂ ਦੇ ਕੋਰ ਕਮੇਟੀ ਮੈਂਬਰ ਸੁਖਦੀਪ ਸਿੰਘ ਸ਼ਿਕਾਰ ਤੇ ਦਿਨੇਸ਼ ਕੁਮਾਰ ਜੀ ਸ਼ਾਮਲ ਹੋਏ ਸੀ। ਸੀਪੀਐਮ ਦੇ ਸੂਬਾ ਸਕੱਤਰ ਸੁਖਵਿੰਦਰ ਸੇਖੋਂ ਜੀ, ਸੀਪੀਆਈ ਦੇ ਸੂਬਾ ਸਕੱਤਰ ਬੰਤ ਸਿੰਘ ਬਰਾੜ ਜੀ, ਸੀਪੀਆਈਐਮਐਲ ਲਿਬਰੇਸ਼ਨ ਵੱਲੋਂ ਗੁਰਮੀਤ ਸਿੰਘ ਬਖਤਪੁਰਾ ਜੀ, ਸੀਪੀਆਈਐਮਐਲ ਐਨਡੀ ਵੱਲੋਂ ਦਰਸ਼ਨ ਖੱਟੜ ਜੀ ਤੇ ਆਰਐਮਪੀਆਈ ਵੱਲੋਂ ਪ੍ਰਗਟ ਸਿੰਘ ਜਾਮਾ ਰਾਏ, ਇਹ ਰਿਪਰੈਜ਼ੈਂਟੇਟਿਵ ਅੱਜ ਆਏ ਸੀ। ਬਾਕੀ ਇਸ ਮੀਟਿੰਗ ਦਾ ਕੀ ਆਊਟਕਮ ਹੈ ਇਸ ਮਾਮਲੇ